ਇਕੱਠ ਵਿੱਚੋਂ ਇਕੱਲਾ ਹੋ ਕੇ ਬੰਦਾ ਦੁਨੀਆਦਾਰੀ ਸਿੱਖ ਜਾਂਦਾ ਹੈ। ਇਸ਼ਤਿਹਾਰ ਝੂਠਾ ਇੱਥੇ, ਇਸ਼ਤਿਹਾਰ ਝੂਠਾ ਇੱਥੇ, ਵੱਡੇ ਵੱਡੇ ਗੱਪਾਂ ਕਰਕੇ ਵਿਕ ਜਾਂਦਾ ਹੈ। ਇਤਬਾਰ ਇੱਕ ਵਾਰ ਤੋੜਨ ਵਾਲੇ ਤੋਂ, ਇਤਬਾਰ ਇੱਕ ਵਾਰ ਤੋੜਨ ਵਾਲੇ ਤੋਂ ਬਚ ਕੇ ਰਹੋ। ਇੱਜ਼ਤ ਇਸਤਰੀ ਦੀ ਹਮੇਸ਼ਾ ਦਿਲ ਤੋਂ ਕਰੋ। ਇੱਟ ਨਾਲ ਇੱਟ ਸਰਹੰਦ ਦੀ, ਇੱਟ ਨਾਲ ਇੱਟ ਸਰਹੰਦ ਦੀ, ਇੱਕ ਸਿੰਘ ਬੰਦਾ ਸਿੰਘ ਬਹਾਦਰ ਨੇ ਦਿੱਤੀ ਸੀ ਖੜਕਾ। ਇੱਛਾ ਤੇ ਇਰਾਦਾ ਹੈ ਤਾਂ, ਇੱਛਾ ਤੇ ਇਰਾਦਾ ਹੈ ਤਾਂ ਜਿੱਤਣ ਦਾ ਕੋਈ ਨਹੀਂ ਸਕਦਾ ਹਰਾ। ਇੱਕ ਓੰਕਾਰ ਜਪਣ ਨਾਲ, ਇੱਕ ਓੰਕਾਰ ਜਪਣ ਨਾਲ ਈਰਖਾ ਮਿਟ ਜਾਂਦੀ। ਇਮਾਨਦਾਰੀ ਇਨਸਾਨ ਦੇ, ਇਮਾਨਦਾਰੀ ਇਨਸਾਨ ਦੇ ਸੁਭਾਅ ਤੋਂ ਹੀ ਦਿਖ ਜਾਂਦੀ, ਇਨਸਾਨ ਦੇ ਸੁਭਾਅ ਤੋਂ ਹੀ ਦਿਖ ਜਾਂਦੀ।